ਦੋਸਤੋ, ਪੰਜਾਬ ਯੁਨੀਵਰਸਿਟੀ ਚੰਡੀਗੜ੍ਹ ਦੀ ਸਿੰਡੀਕੇਟ ਔਰ ਸੈਨੇਟ ਨੂੰ ਭੰਗ ਕਰਨ ਲਈ ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਉਸ ਦੇ ਵਿਰੋਧ ਵਿੱਚ ਅੱਜ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਇੱਕ ਵੱਡੇ ਪੱਧਰ ਦੇ ਉੱਤੇ ਜਿਹੜਾ ਸੰਘਰਸ਼ ਜਿਹੜਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਸੀ, ਉਸ ਦੇ ਲਈ ਅੱਜ ਪੰਜਾਬ ਭਰ ਦੇ ਵਿੱਚ ਸੱਦਾ ਦਿੱਤਾ ਗਿਆ ਸੀ ਔਰ ਮੁਕੰਮਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਸ ਰੋਸ ਪ੍ਰਦਰਸ਼ਨ ਔਰ ਅੱਜ ਦੇ ਧਰਨੇ ਪ੍ਰਦਰਸ਼ਨ ਦਾ ਜਿਹੜਾ ਸੱਦਾ ਸੀ, ਜਿਸ ਨੂੰ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਸਮਰਥਨ ਮਿਲਿਆ। ਉੱਥੇ ਹੀ ਦੂਜੀਆਂ ਸਟੇਟਾਂ ਤੋਂ, ਹਰਿਆਣਾ, ਹਿਮਾਚਲ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਇਸ ਨੂੰ ਸਮਰਥਨ ਦਿੱਤਾ ਗਿਆ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਜਿਹੜੇ ਸੰਗਠਨ ਨੇ, ਉਹਨਾਂ ਵੱਲੋਂ ਵੀ ਅੱਜ ਦੇ ਇਸ ਜਿਹੜਾ ਵਿਦਿਆਰਥੀਆਂ ਦੇ ਬੰਦ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਸਮਰਥਨ ਮਿਲਿਆ। ਭਾਵੇਂ ਉਹ ਨੋਟੀਫਿਕੇਸ਼ਨ ਰੱਦ ਹੋ ਗਿਆ, ਪਰ ਹਜੇ ਵੀ ਜਿਹੜਾ ਹੈਗਾ ਵਿਦਿਆਰਥੀ ਇਸ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਜਦੋਂ ਤੱਕ ਇਹ ਜਿਹੜੀਆਂ ਚੋਣਾਂ ਨੇ ਬਹਾਲ ਨਹੀਂ ਹੁੰਦੀਆਂ, ਸਿੰਡੀਕੇਟ ਔਰ ਸੈਨੇਟ ਦੀਆਂ ਚੋਣਾਂ ਜਿਹੜੀ ਬਹਾਲ ਨਹੀਂ ਹੁੰਦੀ ਔਰ ਨਹੀਂ ਕਰਾਈ ਜਾਂਦੀ, ਉਦੋਂ ਜਿਹੜਾ ਸੰਘਰਸ਼ ਹੈ ਇਹ ਜਾਰੀ ਰਹੇਗਾ। ਤੇ ਅੱਜ ਸਾਰਾ ਦਿਨ ਜਿਹੜਾ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਬਣਿਆ ਰਿਹਾ। ਵਿਦਿਆਰਥੀਆਂ ਨੇ ਗੇਟ ਤੋੜ ਕੇ ਜਿਹੜਾ ਉਹਦੇ ਵਿੱਚ ਦਾਖਲ, ਯੂਨੀਵਰਸਿਟੀ ਦੇ ਅੰਦਰ ਦਾਖਲ ਦਿੱਤਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਮੁਕੰਮਲ ਤੌਰ ਦੇ ਉੱਤੇ ਇਸ ਸੰਘਰਸ਼ ਨੂੰ ਕੁਚਲਣ ਦੇ ਲਈ ਪ੍ਰਬੰਧ ਕੀਤੇ ਗਏ ਸੀ, ਪਰ ਲੋਕਾਂ ਦੇ ਏਕੇ ਅੱਗੇ ਜਿਹੜਾ ਪ੍ਰਸ਼ਾਸਨ ਹੈ ਉਹ ਕੁਝ ਨਹੀਂ ਕਰ ਸਕਿਆ ਔਰ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਨੇ ਯੂਨੀਵਰਸਿਟੀ ਵਿੱਚ ਦਾਖਲ ਹੋਏ ਤੇ ਸਾਰਾ ਦਿਨ ਜਿਹੜਾ ਇਹ ਰੋਸ ਪ੍ਰਦਰਸ਼ਨ ਚੱਲਦਾ ਰਿਹਾ। ਇਹ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਜਿਹੜਾ ਅੱਜ ਮੁਕੰਮਲ ਰੂਪ ਦੇ ਵਿੱਚ ਜਿਹੜਾ ਇਹ ਜਿਹੜਾ ਵਿਦਿਆਰਥੀਆਂ ਦਾ ਧਰਨਾ ਪ੍ਰਦਰਸ਼ਨ ਸੀ, ਰੋਸ ਪ੍ਰਦਰਸ਼ਨ ਸੀ, ਉਹ ਕਾਮਯਾਬ ਹੋਇਆ ਔਰ ਪ੍ਰਸ਼ਾਸਨ ਜਿਹੜਾ ਕਿਤੇ ਨਾ ਕਿਤੇ ਨਾਕਾਮ ਰਿਹਾ। ਇਹ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਪੰਜਾਬ ਯੁਨੀਵਰਸਿਟੀ ਤੋਂ ਦਿਖਾ ਰਹੇ ਹਾਂ, ਜਿੱਥੇ ਬਹੁਤ ਹੀ ਬੁੱਧੀਜੀਵੀ ਤੇ ਬਹੁਤ ਹੀ ਜਿਹੜੇ ਸੂਝਵਾਨ ਲੋਕਾਂ ਨੇ ਆਪਣੇ ਵਿਚਾਰ ਵੀ ਪੇਸ਼ ਕੀਤੇ ਨੇ। ਔਰ ਮੁਕੰਮਲ ਰੂਪ ਦੇ ਵਿੱਚ ਚੰਡੀਗੜ੍ਹ ਦਾ ਜੇ ਅਸੀਂ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਜਿਹੜੇ ਵੱਡੇ ਪੱਧਰ ਦੇ ਉੱਤੇ ਜਾਮ ਦੇਖਣ ਨੂੰ ਮਿਲੇ ਨੇ, ਵੱਡੇ ਪੱਧਰ ਦੇ ਉੱਤੇ ਜਿਹੜੇ ਟਰੈਫਿਕ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜਾ ਜਾਮ ਲੱਗੇ ਰਹੇ ਨੇ, ਜਿਹਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਔਰ ਕਿਤੇ ਨਾ ਕਿਤੇ ਪੰਜਾਬ ਦੇ, ਹਿਮਾਚਲ ਦੇ, ਹਰਿਆਣੇ ਦੇ ਲੋਕਾਂ ਦਾ ਜਿਹੜਾ ਏਕਾ ਹੈ ਉਹ ਦੇਖਣ ਨੂੰ ਮਿਲਿਆ। ਅੱਜ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਇਸ ਸੰਘਰਸ਼ ਨੇ ਇੱਕ ਵਾਰ ਫਿਰ ਲੋਕਾਂ ਦੇ ਵਿੱਚ ਏਕਤਾ ਦਾ ਜਿਹੜਾ ਸੰਦੇਸ਼ ਹੈ ਉਹ ਦਿੱਤਾ।
ਇਸ ਬਹਾਦਰੀ ਦੀ ਵਧਾਈ ਵੀ ਦਿੰਦਾ। ਇਹ ਲੜਕਾ ਜਿਹੜਾ ਬੋਲ ਰਿਹਾ ਹੈ, ਮੇਰੇ ਖਿਆਲ ਇਹ ਅਹੁਦੇਦਾਰ ਨੇ। ਇਹਨਾਂ ਨੂੰ ਮੈਂ ਜਦ ਸੁਣਿਆ, ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ, ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ, ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ, ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ। ਆ ਗੇਟ ਵੀ ਆਪਾਂ ਤੋੜਿਆ। ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਦੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ। ਸਿਰਫ ਪੂਰੇ 11 ਸਾਲ 'ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ, ਨਾ ਹਾਈ ਕੋਰਟਾਂ ਦੇ ਕਹੇ ਤੋਂ, ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ, ਨਾ ਸਿਆਸੀ ਪਾਰਟੀਆਂ ਦੀਆਂ ਐਜੀਟੇਸ਼ਨਾਂ ਤੋਂ। ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ। ਇੱਕ ਕਿਸਾਨਾਂ ਨੇ 380 ਦਿਨਾਂ 'ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨੌਜਵਾਨਾਂ ਨੇ ਵਾਪਸ ਕਰਾਈ ਹੈ। ਪੂਰੇ ਮੁਲਕ 'ਚ ਤੁਹਾਡੀ ਝੰਡੀ ਹੈ।
ਬਸ ਮੈਂ ਇੱਕੋ ਗੱਲ ਕਹਾਂਗਾ, ਆ ਮੇਰੇ ਕੋਲ ਕੈਲੰਡਰ ਹੈ, ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ। ਉਹ ਧੋਖਾ ਕੀ ਦਿੱਤਾ ਹੈ? ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾ ਐਲਾਨ ਨਹੀਂ ਹੁੰਦਾ, ਓਨਾ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਂਗੇ। ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਿਹਾ, ਮੈਡੀਕਲ ਫੈਕਲਟੀ ਦਾ ਮੈਂਬਰ ਰਿਹਾ, ਮੈਂ ਇਹਦੀ ਸੈਨੇਟ ਦਾ, ਗ੍ਰੈਜੂਏਟ ਕੌਂਸਲ ਦਾ ਵੋਟਰ ਹਾਂ। ਮੈਂ 10ਵੀਂ ਇਸ ਯੂਨੀਵਰਸਿਟੀ ਚੋਂ ਪਾਸ ਕਰੀ ਹੋਈ ਹੈ, ਉਦੋਂ 10ਵੀਂ ਵੀ ਇੱਥੇ ਹੁੰਦੀ ਸੀ। ਮੈਂ ਇਹਦੇ board of study the, post graduate the, under graduate the we member ਹਾਂ। ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਚੋਣ ਹੋਣੀ ਹੈ 91 ਮੈਂਬਰਾਂ ਦੀ, ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਲੈਣੀ ਹੈ। ਇਹ ਝੂਠ ਹੈ, ਇਹ ਵਾਈਸ ਚਾਂਸਲਰ ਨੇ ਗੁੰਮਰਾਹ ਕਰਿਆ, ਇਹ ਗਲਤ ਹੈ। ਆਹ ਕੈਲੰਡਰ ਹੈ, ਵਾਈਸ ਚਾਂਸਲਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ। ਸੋ ਮੈਂ ਇੰਨਾ ਹੀ ਕਹਿਣਾ ਸੀ, ਮੇਰੀ ਇੰਨੀ ਹੀ ਬੇਨਤੀ ਹੈ, ਡਟ ਕੇ ਲੱਗੇ ਰਹੋ। ਜਿੱਥੇ ਅਸੀਂ ਇੱਥੇ ਗੱਲ ਹੋਈ ਹੈ, ਆਹ ਜਿਹੜੀ ਹੁਣ ਦੀ ਸਰਕਾਰ ਨੇ ਸਾਡਾ BBMB ਖੁਹਾਤਾ, ਚੰਡੀਗੜ੍ਹ ਚੀਫ ਸੈਕਟਰੀ ਲਵਾਤਾ, ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਾਤਾ ਤੇ ਸਾਡੀ ਯੂਨੀਵਰਸਿਟੀ ਖੋਹ ਰਹੇ ਨੇ। ਆਪਾਂ ਲੜਾਂਗੇ, ਲੜਾਂਗੇ। ਤੇ ਮੈਂ ਤਾਂ ਇੱਕੋ ਗੱਲ ਕਹਾਂ, ਗਰੀਬ ਦੇ ਵਿਹੜੇ ਦੇ ਵਿੱਚ ਮਘਦਾ ਰਹੀਂ ਵੇ ਤੂੰ ਸੂਰਜਾ ਕੰਨੀਆਂ ਦੇ ਵਿਹੜੇ।
ਚਾਹੇ ਉਹ ਕਾਂਗਰਸ, ਚਾਹੇ ਅਕਾਲੀ ਹੈ, ਚਾਹੇ ਹੁਣ ਆਦਮੀ ਆ, ਕੋਈ ਕਿਸੇ ਦਾ ਲਿਹਾਜ਼ ਨਹੀਂ, ਸਾਨੂੰ ਸਾਰੇ ਬਰਾਬਰ ਦੇ ਦਿਸਦੇ ਨੇ। ਕਿਸੇ ਨੇ ਇੱਕ ਕਦਮ ਨਹੀਂ ਵਧਾਇਆ ਚੰਡੀਗੜ੍ਹ ਆਪਣੇ ਹੱਕਾਂ ਦੇ ਵਿੱਚ ਲੈਣ ਦੇ ਲਈ। ਤੇ ਅੱਜ ਦੀ ਸਰਕਾਰ ਇਹ ਤੇ ਕਹਿੰਦੀ ਜੀ ਵਿਧਾਨ ਸਭਾ ਵੀ ਬਣਾ ਕੇ ਦੇਵਾਂਗੇ। ਮੇਰਾ ਕੋਈ ਵੈਰ ਵਿਰੋਧ ਨਹੀਂ ਹਰਿਆਣੇ ਦੇ ਨਾਲ, ਨਾ ਹਿਮਾਚਲ ਦੇ ਨਾਲ। ਸਗੋਂ ਮੈਂ ਇਹ ਕਹਿਣਾ, ਜਿੰਨੇ ਇੱਥੇ ਬੁਲਾਰੇ ਬੋਲੇ ਨੇ, ਚਾਹੇ ਦੂਜੇ ਸੂਬਿਆਂ ਦੇ ਨੇ, ਪੰਜਾਬੀ 'ਚ ਬੋਲੇ ਨੇ, ਤੇ ਜਿੱਥੇ ਜਿੱਥੇ ਤੱਕ ਪੰਜਾਬੀ ਬੋਲੀ ਜਾਂਦੀ ਆ, ਉਹ ਪੰਜਾਬ ਆ, ਤੇ ਉਸ ਪੰਜਾਬੀ ਬੋਲਦੇ ਇਲਾਕਿਆਂ ਤੱਕ ਸਾਡਾ ਦਾਅਵਾ ਆ। ਇਸ ਕਰਕੇ ਇਹ ਭਰਾ ਸਾਡੇ ਨੇ, ਇਹਨਾਂ ਨੂੰ ਇਹ ਕਹਿ ਕੇ ਬਾਅਦ ਵਿੱਚ ਕੋਈ ਪਾੜਨ ਦਾ ਕੋਸ਼ਿਸ਼ ਨਾ ਕਰੇ ਵੀ ਇਹ ਤੇ ਹਿਮਾਚਲ ਬਾਰੇ ਉਹ ਬੋਲਦਾ ਸੀ, ਹਰਿਆਣੇ ਬਾਰੇ ਉਹ ਬੋਲਦਾ ਸੀ। ਅਸੀਂ ਸਾਂਝਾ ਪੰਜਾਬ ਸੀ, ਸਾਡੇ ਵਿੱਚ ਲੀਕਾਂ ਦਿੱਲੀ ਨੇ ਵਾਹੀਆਂ ਨੇ ਤੇ ਉਹ ਲੀਕਾਂ ਮਿਟਾਉਣੀਆਂ ਸਾਨੂੰ ਸੰਘਰਸ਼ ਨਾਲ ਪੈਣੀਆਂ ਨੇ। ਤੇ ਤੀਸਰੇ, ਪਿਛਲੇ 10 ਸਾਲਾਂ ਦੇ ਵਿੱਚ ਤੁਸੀਂ ਇਹ ਕੀ ਮਹਿਸੂਸ ਕਰੋ। ਵਾਰ-ਵਾਰ ਇੱਥੇ ਗੱਲ ਹੁੰਦੀ ਹੈ ਕਿ ਕਨਸਟੀਟਿਊਸ਼ਨਲ ਰਾਈਟਸ ਨੇ ਸਾਡੇ, ਸਾਡੇ ਡੈਮੋਕ੍ਰੇਸੀ ਦੇ ਅਧਿਕਾਰ ਨੇ। ਤੁਸੀਂ ਪਿਛਲੇ 17 ਸਾਲਾਂ ਦੇ ਵਿੱਚ ਜੇ ਪੰਜਾਬ ਨੂੰ ਇੱਕ ਵੀ ਅਧਿਕਾਰ ਡੈਮੋਕ੍ਰੇਸੀ ਨੇ ਦਵਾਇਆ ਤੇ ਸਾਨੂੰ ਦੱਸੋ। ਜਿਹੜਾ ਜਿਹੜਾ ਅਧਿਕਾਰ ਅਸੀਂ ਲਿਆ ਆ, ਉਹ ਸੰਘਰਸ਼ ਕਰਕੇ ਲਿਆ। ਬਹੁਤੀ ਪਿੱਛੇ ਨਾ ਜਾਓ, ਪਿਛਲੇ 10
72 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਆਇਆ ਸੀ, ਜਿਹੜਾ ਫੈਡਰਲ ਰਾਈਟਸ ਦੀ ਗੱਲ ਕਰਦਾ ਸੀ, ਫੈਡਰਲ ਸਟਰਕਚਰ ਦੀ ਗੱਲ ਕਰਦਾ ਸੀ, ਸੂਬਿਆਂ ਕੋਲ ਵੱਧ ਅਧਿਕਾਰ ਦੀ ਗੱਲ ਕਰਦਾ ਸੀ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ। ਸਾਡੇ ਅੱਜ ਦੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਸਾਡੀਆਂ ਬੇਅਦਬੀਆਂ ਹੋਈਆਂ ਸੀ ਗੁਰੂ ਵਾਰਸੀਆਂ। ਸਾਡੇ ਸੰਘਰਸ਼ ਦੀ ਸ਼ੁਰੂਆਤ ਉਦੋਂ ਹੁੰਦੀ ਆ ਜਦੋਂ ਸਾਡੇ ਕਿਸਾਨ ਦਿੱਲੀ ਗਏ ਸੀਗੇ। ਸਾਡੀ ਅੱਜ ਦੀ ਲੜਾਈ ਸੈਨੇਟ ਦੀ ਜ਼ਰੂਰ ਆ, ਪਰ ਇਹਦੇ ਨਾਲ ਸਾਡੀ ਲੜਾਈ ਫੈਡਰਲ ਰਾਈਟਸ ਦੀ ਆ। ਅੱਜ ਵੀ ਅਸੀਂ ਸੈਨੇਟ ਮੰਗ ਰਹੇ ਆ, ਸੈਨੇਟ ਦੀਆਂ ਚੋਣਾਂ ਮੰਗ ਰਹੇ ਆ, ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵੀ ਮੰਗਾਂਗੇ।
ਅੱਜ ਲੋਕਾਂ ਦਾ ਰੋਹ, ਮੁੰਡਿਆਂ ਦਾ ਜੋਸ਼, ਇਹ ਸਾਫ਼ ਦਿਖਾ ਰਿਹਾ ਵੀ ਇਹ ਜਿੱਤ ਜਿਹੜੀ ਹੈ ਹੋਰ ਪ੍ਰਚੰਡ ਹੋਏਗੀ ਤੇ ਲੋਕ ਰਾਜ ਦੀ ਜਿੱਤ ਹੋਏਗੀ। ਇਹ ਸਰਕਾਰ ਦਾ, ਕੇਂਦਰ ਸਰਕਾਰ ਦੀ ਧੱਕਾਸ਼ਾਹੀ ਨਹੀਂ ਚੱਲੇਗੀ। ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ।
ਗੇਟ ਨੰਬਰ 1 ਖੋਲ੍ਹ ਦਿੱਤਾ ਗਿਆ ਵਿਦਿਆਰਥੀਆਂ ਵੱਲੋਂ। ਖੋਲ੍ਹਤਾ।